ਨਾਂ ਰੱਖਣ ਦਾ ਢਿੱਲੋਂ ਮਤਲਬ ਹੀ ਇਹ ਹੁੰਦਾ, ਪਹਿਲਾਂ ਮੈਂ ਵੀ ਇਹੀ ਸੋਚਦਾ ਸੀਗਾ ਵੀ ਜਿਹੜਾ ਨਾਂ ਰੱਖਦੇ ਆ ਨਾ, ਵੀ ਜ਼ਿਆਦੇ ਵੱਡੇ ਬੰਦੇ ਨੂੰ ਵੇਖ ਕੇ ਰੱਖ ਲੈਂਦੇ ਆ, ਵੀ ਜਿਵੇਂ ਕੋਈ ਪੈਸੇ ਵਾਲਾ ਬੰਦਾ ਹਨਾ, ਵੀ ਉਹਦਾ ਨਾਂ ਰੱਖ ਲਿਓ ਵੀ ਸਾਡਾ ਮੁੰਡਾ ਵੀ ਪੈਸੇ ਵਾਲਾ ਹੋਊਗਾ, ਪਰ ਇਹ ਗੱਲ ਨਹੀਂ ਹੁੰਦੀ।
ਹਾਂਜੀ। ਹੂੰ। ਹਾਂਜੀ ਹਾਂਜੀ। ਹੂੰ।
ਜਦੋਂ ਮੇਰੇ ਬੇਟੇ ਦਾ ਜਨਮ ਹੋਇਆ ਨਾ, ਮੈਂ ਡਾਕਟਰ ਸਰੂਪ ਸਿੰਘ ਅਲੱਗ ਹੁੰਦੇ ਸੀਗੇ,
ਹੂੰ।
ਪਤਾ ਨਹੀਂ ਅਲੱਗ ਲਿਖਦੇ ਸੀ, ਡਾਕਟਰ ਸਰੂਪ ਸਿੰਘ ਅਲੱਗ, ਉਹਨਾਂ ਨੂੰ ਮੈਂ ਫੋਨ ਕੀਤਾ ਸੀਗਾ, ਮੈਂ ਜੀ ਬੇਟੇ ਦਾ ਨਾਂ ਰੱਖਣਾ ਦੱਸੋ।
ਹੂੰ। ਹਾਂਜੀ। ਹਾਂਜੀ।
ਉਹ ਮੈਨੂੰ ਕਹਿੰਦੇ ਤੈਨੂੰ ਪਤਾ ਵੀ ਇਹ ਨਾਂ ਕਿਉਂ ਰੱਖਦੇ ਹੁੰਦੇ ਆ?
ਹਾਂਜੀ।
ਮੈਂ ਕਿਹਾ ਜੀ ਮੈਨੂੰ ਤਾਂ ਐਂ ਲੱਗਦਾ ਵੀ ਵੱਡੇ ਬੰਦੇ ਨੂੰ ਵੇਖ ਕੇ ਰੱਖ ਦਿੰਦੇ ਆ ਵੀ ਸਾਡਾ ਜਿਹੜਾ ਬੱਚਾ ਉਹ ਵੀ ਵੱਡਾ ਬਣਿਆ।
ਹਾਂ।
ਉਹ ਕਹਿੰਦਾ ਨਹੀਂ ਇਹ ਨਹੀਂ ਹੁੰਦਾ, ਕਹਿੰਦਾ ਇਹਦਾ ਮਤਲਬ ਹੁੰਦਾ ਵੀ ਦੁਨੀਆ ਤੇ ਨਾਂ ਰਹਿ ਜੇ ਬੰਦੇ ਦਾ, ਵੀ ਕੋਈ ਚੰਗਾ ਕੰਮ ਕੀਤਾ ਕਿਸੇ ਬੰਦੇ ਨੇ, ਕੋਈ ਸੂਰਮਾ ਬੰਦਾ, ਉਹਦੇ ਵਰਗਾ ਨਾਂ ਰੱਖ ਦਿਓ, ਵੀ ਉਹ ਤਾਂ ਦੁਨੀਆ ਤੇ ਹੈ ਨਹੀਂ, ਜਦੋਂ ਵੀ ਤੁਸੀਂ ਉਹਦਾ ਨਾਂ ਲਿਆ ਕਰੋਗੇ।
ਹਾਂਜੀ। ਹੂੰ। ਹਾਂਜੀ। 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 ਹਾਂਜੀ।
ਹੁਣ ਬੇਟੇ ਦਾ ਨਾਂ ਰਖਾਇਆ ਨਾ ਉਦੇ ਸਿੰਘ, ਉਹ ਕਹਿੰਦਾ ਉਦੇ ਸਿੰਘ ਇੱਕ ਸਿੰਘ ਹੋਇਆ, ਕਹਿੰਦਾ ਜਦੋਂ ਗੁਰੂ ਸਾਹਿਬ ਨੇ ਅ- ਅਨੰਦਪੁਰ ਛੱਡਿਆ ਨਾ, ਤੇ ਸਰਸਾ ਨਦੀ ਤੇ ਯੁੱਧ ਹੋਇਆ ਸੀ ਬਹੁਤ ਭਾਰਾ, ਬਹੁਤ ਭਾਰਾ ਯੁੱਧ ਹੋਇਆ, ਤੇ ਉੱਥੇ ਉਦੇ ਸਿੰਘ ਬਹੁਤ ਬਹਾਦਰੀ ਨਾਲ ਲੜਿਆ ਸੀ ਸਰਸਾ ਨਦੀ ਤੇ।
ਹਾਂਜੀ। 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 ਠੀਕ ਹੈ ਜੀ।
ਤੇ ਬਹਾਦਰੀ ਨਾਲ ਲੜਦਾ ਉਦੇ ਸਿੰਘ ਉੱਥੇ ਸ਼ਹੀਦ ਹੋ ਗਿਆ ਸੀਗਾ। ਹਾਂ, ਤੇ ਉਹ ਮੈਨੂੰ ਡਾਕਟਰ ਸਾਹਿਬ ਕਹਿੰਦੇ, ਕਹਿੰਦੇ ਯਾਰ ਉਦੇ ਸਿੰਘ ਰੱਖਦੇ ਤੇ ਕਹਿੰਦੇ ਉਹ ਯੋਧੇ ਦਾ ਨਾ ਨਾਂ ਚੱਲਦਾ ਰਹੂਗਾ। ਊਂ ਕਹਿੰਦਾ ਇਤਿਹਾਸ 'ਚ ਪਤਾ ਨਹੀਂ ਕੀ ਕਾਰਨ ਆ, ਬਹੁਤਾ ਜ਼ਿਕਰ ਨਹੀਂ ਹੋਇਆ ਉਹਦਾ।
ਹੂੰ।
ਪਰ ਉੱਥੋਂ ਮੈਨੂੰ ਪਤਾ ਲੱਗਿਆ ਸੀ ਵੀ ਨਾਂ ਰੱਖਣ ਦਾ ਕਾਰਨ ਆਹ ਹੁੰਦਾ ਵੀ ਉਹ ਜੇ ਬੰਦੇ ਦਾ, ਸੂਰਮੇ ਬੰਦੇ ਦਾ ਜਾਂ ਬਹਾਦਰ ਬੰਦੇ ਦਾ ਨਾਂ ਰੱਖ ਦਿਓ, ਉਹ ਦੁਨੀਆ ਤੇ ਉਹਦਾ ਨਾਂ ਚੱਲਦਾ ਰਹੇ।
ਹੂੰ। ਹੂੰ। ਉਵੇਂ ਉਵੇਂ ਗਾਂਹ ਤੁਰਿਆ ਜਾਵੇ ਨਾ ਉਹ ਚੱਲਦਾ ਰਵੇ।
ਜਿਵੇਂ ਹੁਣ ਆਪਾਂ ਬੇਟੇ ਦਾ ਨਾਂ ਲੈਂਦੇ ਆ ਉਦੇ ਹਨਾ, ਉਦੇ ਸਿੰਘ, ਵੀ ਉਦੇ ਸਿੰਘ ਦਾ ਨਾਂ ਤਾਂ ਚੱਲ ਰਿਹਾ ਨਾ, ਜਿਹੜਾ ਉਦੇ ਸਿੰਘ ਉਹ ਸਿੰਘ ਸੀ, ਬਹਾਦਰੀ ਨਾਲ ਲੜਿਆ ਸੀ, ਉਹਦਾ ਨਾਂ ਚਲਾ ਰਹੇ ਆ ਆਪਾਂ ਹਨਾ।
ਹਾਂਜੀ ਹਾਂਜੀ। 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 ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ, ਇਹੀ ਹੁੰਦਾ ਉਹ ਨਾਂ ਯਾਦ ਰਵੇ, ਮਤਲਬ ਜਿਵੇਂ ਊਧਮ ਸਿੰਘ ਰੱਖ ਲਓ, ਵੀ ਜਿਵੇਂ ਊਧਮ ਸਿੰਘ ਹੋਇਆ, ਉਹ ਤਾਂ ਇੱਕ ਸੂਰਮਾ ਹੋ ਗਿਆ, ਉਹਨੂੰ ਯਾਦ ਰੱਖਣ ਖਾਤਰ ਗਾਹਾਂ ਗਾਹਾਂ
ਹੂੰ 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 ਜਾਣੀ ਕਿ ਉਹਦਾ ਨਾਂ ਰੱਖ ਲਿਆ ਕਿਸੇ ਨੇ, ਅੱਜ ਵੀ ਉਹਦਾ ਨਾਂ ਚੱਲ ਰਿਹਾ, ਜਾਣੀ ਕਿ ਲੋਕਾਂ ਦੀ ਜ਼ਬਾਨ ਤੇ ਰਹਿੰਦਾ।
ਚੱਲ ਰਿਹਾ, ਜ਼ਬਾਨ ਤੇ ਰਹਿੰਦਾ, ਬਸ ਆਹ ਗੱਲ।
ਭਗਤ ਸਿੰਘ ਰੱਖ ਦਿੰਦੇ ਜਿਵੇਂ, ਉਹਦਾ ਮਕਸਦ ਆ ਹੁੰਦਾ ਵੀ ਨਾਂ ਚੱਲਦਾ ਰਹੇ ਦੁਨੀਆ ਤੇ, ਨਾਂ ਨਾ ਖਤਮ ਹੋਵੇ।
ਹਾਂਜੀ ਹਾਂਜੀ। ਚੱਲਦਾ ਰਵੇ, ਇਹਦਾ ਅਸਲੀ ਮਕਸਦ ਇਹੀ ਹੁੰਦਾ।
ਤੇ ਇਹਦੇ ਪਿੱਛੇ ਕਿੱਡੀ ਵਧੀਆ ਸੋਚ ਆ ਯਾਰ ਹਨਾ, ਮੈਨੂੰ ਖੁਦ ਨਹੀਂ ਪਤਾ ਸੀਗਾ, ਮੈਨੂੰ ਡਾਕਟਰ ਸਾਹਿਬ ਨੇ ਦੱਸੀ, ਕਹਿੰਦਾ ਇਹ ਹੁੰਦਾ ਮਕਸਦ ਇਹਦਾ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ। ਤੇ ਬਾਕੀ ਨਾਂ ਜਿਹੜੇ ਹੁੰਦਾ ਮਤਲਬ ਬੱਚੇ ਨੇ ਹਨਾ ਬਣਾਉਣਾ ਆਪਦਾ ਨਾਂ।
ਐਵੇਂ ਨਾ ਢਿੱਲੋਂ ਕੋਈ ਮੌਲਵੀ ਸੀ, ਕਹਿੰਦੇ ਉਹਦੇ ਕੋਲੇ ਕੋਈ ਬੰਦਾ ਗਿਆ, ਕਹਿੰਦਾ ਮੌਲਵੀ ਸਾਹਿਬ ਬੱਚਾ ਹੋਇਆ ਤੇ ਉਹਦਾ ਨਾਂ ਰੱਖਣਾ, ਕੀ ਨਾਂ ਰੱਖਾਂ?
ਹਾਂਜੀ। ਹੂੰ।
ਮੌਲਵੀ ਕਾ ਅੱਕਿਆ ਬੈਠਾ ਸੀਗਾ।
ਹੂੰ।
ਮੌਲਵੀ ਕਹਿੰਦਾ ਐ ਕਰ ਯਾਰ, ਕਹਿੰਦਾ ਕੁੱਤਾ ਰੱਖ ਦੇ।
ਹੂੰ।
ਉਹ ਮੌਲਵੀ ਨੂੰ ਬਣਾ ਸਵਾਰ ਕੇ ਕਹਿੰਦਾ, ਕਹਿੰਦਾ ਮੌਲਵੀ ਸਾਹਿਬ ਵੀ ਮੈਂ ਤਾਂ ਤੁਹਾਡੇ ਕੋਲੇ ਆਇਆ ਨਾਂ ਪੁੱਛਣ ਵੀ ਤੁਸੀਂ ਵਧੀਆ ਨਾਂ ਦੱਸੋਗੇ?
ਹੂੰ। ਹੂੰ।
ਵੀ ਆਹ ਤੁਸੀਂ ਮੇਰੇ ਨਾਲ ਕੀ ਮਜ਼ਾਕ ਕਰੀ ਜਾਂਦੇ ਆ ਵੀ ਬੱਚੇ ਦਾ ਨਾਂ ਕੁੱਤਾ ਰੱਖ ਦੇ।
ਹੂੰ।
ਉਹ ਕਹਿੰਦਾ ਇਹ ਗੱਲ ਵੀ ਸਮਝਣ ਵਾਲੀ ਹੈ ਮੌਲਵੀ ਨੂੰ ਕਹਿੰਦਾ।
ਹੂੰ।
ਕਹਿੰਦਾ ਜੇ ਤਾਂ ਹੋਇਆ ਬੱਚੇ ਦੀ ਵੱਡੇ ਹੋਏ ਦੀ ਹਿੱਕ 'ਚ ਦਮ, ਕਹਿੰਦਾ ਲੋਕ ਆਪੇ ਇਹਨੂੰ ਕੁਤਬਦੀਨ ਸਾਹਿਬ ਕਹਿਣਗੇ।
ਹੂੰ। ਹੂੰ।
ਤੇ ਕਹਿੰਦਾ ਜੇ ਨਾ ਦਮ ਹੋਇਆ, ਲੋਕਾਂ ਤੋਂ ਛਿੱਤਰ ਖਾਂਦਾ ਫਿਰਿਆ, ਤੇ ਫਿਰ ਕਹਿੰਦਾ ਕੁੱਤਾ ਤਾਂ ਹੈਗਾ ਹੀ ਆ।
ਹੂੰ।
ਤੇ ਉਹ ਬੰਦਾ ਕਹਿੰਦਾ ਜੀ ਸੱਤ ਵਚਨ।
ਹੂੰ।
ਯਾਨੀ ਕਿ ਕਿੱਡੀ ਸੋਹਣੀ ਗੱਲ ਕਹੀ।
ਹਾਂਜੀ।
ਇਹ ਫਰਕ ਹੁੰਦਾ।
ਹਾਂ।
ਆਪਣੇ ਇੱਕ ਥਾਣੇਦਾਰ ਆਇਆ ਸੀਗਾ ਢਿੱਲੋਂ, ਉਹਦਾ ਨਾਂ ਸੀ ਨੇਕ ਸਿੰਘ।
ਹਾਂਜੀ।
ਇਹ ਬਾਨਵੇਂ ਤਰਾਨਵੇਂ ਦੀਆਂ ਗੱਲਾਂ।
ਹਾਂਜੀ।
ਤੇ ਆਪਣੇ ਲੋਕ ਉਹਦਾ ਨਾਂ ਲਿਆ ਕਰਨ ਹਰਨੇਕ ਸਿੰਘ। ਮੈਂ ਹੈਰਾਨ ਹੋਇਆ ਕਰਾਂ ਵੀ ਨਾਂ ਤਾਂ ਬੰਦੇ ਦਾ ਨੇਕ ਸਿੰਘ ਆ।
ਹਾਂਜੀ।
ਤੇ ਉਹ ਬਸ ਤੂੰ ਡਰ ਰੱਖ ਲੈ ਜਾਂ ਉਹਦੀ ਇੱਜ਼ਤ ਰੱਖ ਲੈ ਬੰਦੇ ਦੀ, ਹਨਾ। ਹੁਣ ਤਾਂ ਰਿਟਾਇਰ ਹੋ ਗਿਆ ਹੋਊਗਾ।
ਹੂੰ। ਹਾਂਜੀ ਹਾਂਜੀ।
ਉਹਦਾ ਨਾਂ ਸੀ ਨੇਕ ਸਿੰਘ। ਤੇ ਮੈਂ ਆਮ ਹੀ ਆਪਣੇ ਪਿੰਡਾਂ ਵਾਲੇ ਲੋਕ ਹਰਨੇਕ ਸਿੰਘ ਹਲੇ ਵੀ ਜੇ ਨੂੰ ਯਾਦ ਕਰਦਾ ਤੇ ਉਹਨੂੰ ਹਰਨੇਕ ਸਿੰਘ ਹੀ ਕਹਿੰਦੇ ਆ।
ਹੂੰ। ਹੂੰ।
ਜਿਹੜੀ ਕੁਤਬਦੀਨ ਵਾਲੀ ਗੱਲ ਆ ਨਾ, ਉਦੋਂ ਮੈਨੂੰ ਯਾਦ ਆਉਂਦੀ ਆ ਜਦੋਂ ਥਾਣੇਦਾਰ ਨੇਕ ਸਿੰਘ ਨੂੰ ਕੋਈ ਹਰਨੇਕ ਸਿੰਘ ਕਹਿੰਦਾ।
ਹਾਂਜੀ।
ਮੈਂ ਕਹਿੰਦਾ ਯਾਰ ਮੌਲਵੀ ਦੀ ਗੱਲ ਸਹੀ ਸੀ ਵੀ ਜਿਹੜਾ ਉਹਨਾਂ ਨੂੰ ਕਿਹਾ ਸੀ ਕੁੱਤਾ ਰੱਖ ਦੇ, ਜੇ ਹਿੱਕ ਚ ਦਮ ਹੋਇਆ ਤਾਂ ਲੋਕ ਆਪੇ ਕੁਤਬਦੀਨ ਸਾਹਿਬ ਕਹਿਣਗੇ।
ਹੂੰ। ਹਾਂਜੀ ਹਾਂਜੀ।
ਤੇ ਨਹੀਂ ਕਹਿੰਦਾ ਫਿਰ ਕੁੱਤਾ ਤਾਂ ਹੈਗਾ ਹੀ ਆ, ਲੋਕਾਂ ਤੋਂ ਛਿੱਤਰ ਖਾਂਦਾ ਫਿਰੂਗਾ ਨਾ।
ਹੂੰ। ਨਾ ਤਾਂ ਯਾਰ ਚੰਗਾ ਰੱਖੋ, ਅੱਗੇ ਗਾਂਹ ਬਣਾਉਣਾ ਬੱਚੇ ਨੇ, ਹਨਾ।
ਉਹ ਕਿਸੇ ਲੇਖਕ ਨੇ ਲਿਖਿਆ ਵੀ ਬੰਦੇ ਦਾ ਨਾਂ ਜਿਹੜਾ ਘੈਂਟ ਜਿਹਾ ਹੋਣਾ ਚਾਹੀਦਾ ਤੇ ਲੜਕੀ ਦਾ ਨਾਂ ਹੋਣਾ ਚਾਹੀਦਾ ਕੋਮਲ ਜਿਹਾ।
ਹੂੰ। ਕੋਮਲ।
ਜਿਵੇਂ ਮਹਿਕਦੀਪ ਕੌਰ ਹਨਾ, ਮਹਿਕ ਕੌਰ, ਖੁਸ਼ਬੂ ਹਨਾ।
ਹੂੰ।